ਕਿਸਾਨ ਭਰਾਵਾਂ ਨੂੰ, ਡੈਰੀ ਫਾਰਮਾਂ ਨੂੰ ਗੁਰਲਾਬ ਵੱਲੋਂ ਪਿਆਰ ਭਰੀ Sat Sri Akal. ਜਿਵੇਂ ਕਿ ਤੁੰਮਿਆਂ ਵਾਲੀ ਬੰਨ ਦੇ ਉੱਤੋਂ ਆਪਾਂ ਇੱਕ ਵੀਡੀਓ ਬਣਾਈ ਸੀ, ਉਹ ਤੁਸੀਂ ਵੀਰ ਭਾਈਆਂ ਨੇ ਵੇਖੀ, ਉਹਦਾ ਭਰਵਾਂ ਹੰਗਾਰਾ ਮਿਲਿਆ। ਕਈ ਬੰਦਿਆਂ ਨੇ ਪੁੱਛਿਆ ਤਾਂ ਮੈਂ ਉਹਦੀ ਜਾਣਕਾਰੀ ਦਿੱਤੀ, ਜਿਵੇਂ ਕਿ ਵਰਤ ਰਹੇ ਆ। ਉਹਦੇ ਤੋਂ ਹੁਣ ਸੋਚ ਕੇ ਮੈਂ ਨੰਬਰ ਦੋ ਦੋ ਨੰਬਰ ਬਣਾ ਰਿਹਾ ਗਾ। ਉਹ ਕੀ ਆ, ਆਪਾਂ ਅਖੀਰਲੇ ਵਾਰੀ ਦਿੱਤਾ ਜਾਂਦਾ, ਜਿਵੇਂ ਲਾਸਟ ਜਦੋਂ ਜਮਾਂ ਪਸ਼ੂ ਖਰਾਬ ਹੋ ਜਾਂਦਾ ਹੈਗਾ, ਵੀ ਆਪਾਂ ਕਹਿ ਦਈਏ ਵੀ ਪਸ਼ੂ ਦਾ ਆਪਣਾ ਕੰਟਰੋਲ ਤੋਂ ਬਾਹਰ ਆ, ਵੀ ਹੁਣ ਤਾਂ ਚਾਹੋ ਬਚੇ ਚਾਹੋ ਨਾ ਬਚੇ, ਇਹ ਸਥਿਤੀ ਆ ਜਾਂਦੀ ਆ ਆਪਣੀ। ਫਿਰ ਉਦੋਂ ਕੀ ਕਰੀਏ ਆਪਾਂ? ਮਰਦੇ ਆਪਾਂ ਕੁਛ ਨਾ ਕੁਛ ਜੜੀਆਂ ਬੂਟੀਆਂ ਪੁਰਾਣੀਆਂ ਇਸ ਤਰ੍ਹਾਂ ਦੀਆਂ ਦਿੰਦੇ ਰਹਿੰਦੇ ਹਾਂ। ਹੁਣ ਆਪਾਂ ਕੀ ਕਰਨਾ ਹੈਗਾ, ਕੋਈ ਪੱਚੀ ਤੀਹ ਸਾਲ ਪੁਰਾਣੀ ਟਾਹਲੀ ਖੜ੍ਹੀ ਹੋਵੇ, ਕੋਈ ਨਹਿਰ ਦੇ ਕੰਢੇ ਖੜ੍ਹੀ ਹੁੰਦੀ ਆ ਜਾਂ ਸਰਕਾਰੀ ਥਾਂ ਖੜ੍ਹੀ ਹੁੰਦੀ ਆ, ਉਹਦਾ ਕਮ ਸੇ ਕਮ ਵੀ ਤੁਸੀਂ ਪੰਜ ਕਿੱਲੋ ਤਣੇ ਲੈ ਲਓ। ਤਣੇ ਲੈ ਕੇ ਉਹਦੇ ਤੋਂ ਸੱਕ ਲਾਹ ਲਓ, ਸੱਕ ਲਾਹ ਕੇ ਚੰਗੀ ਤਰ੍ਹਾਂ ਉਹਨੂੰ ਧੋ ਲਓ। ਧੋ ਕੇ ਛੋਟਾ ਕਰਕੇ ਪੰਜ ਕਿੱਲੋ ਨੂੰ ਪੰਦਰਾਂ ਕਿੱਲੋ ਪਾਣੀ ਦੇ ਵਿੱਚ ਉਬਾਲ ਲਓ। ਪੰਦਰਾਂ ਕਿੱਲੋ ਪਾਣੀ ਦੇ ਵਿੱਚ ਉਬਾਲ ਲਿਆ ਤਾਂ ਉਹਦਾ ਪੂਰਾ ਅਰਕ ਨਿਕਲ ਜੂਗਾ। ਜਦੋਂ ਉਹ ਆਪਣੇ ਕੋਲੇ ਦੋ ਢਾਈ ਕਿੱਲੋ ਪਾਣੀ ਰਹਿ ਗਿਆ, ਉਹਨੂੰ ਪਤੀਲੇ ਨੂੰ ਚੁੱਲ੍ਹੇ ਤੋਂ ਥੱਲੇ ਲਾਹ ਲਓ। ਥੱਲੇ ਲਾਹ ਕੇ ਉਹਨੂੰ ਨਿਤਾਰ ਕੇ ਕਿਸੇ ਵੀ ਬਰਤਨ ਦੇ ਵਿੱਚ ਪਾ ਲਓ। ਫਿਰ ਉਹਨੂੰ ਆਪਾਂ ਕੀ ਕਰਨਾ, ਜਿਹੜੇ ਪਸ਼ੂ ਨੂੰ ਬੰਨ ਪਿਆ ਹੈਗਾ ਉਸ ਪਸ਼ੂ ਨੂੰ ਉਹਦੇ ਵਿੱਚੋਂ ਇੱਕ ਕਿੱਲੋ ਪਾਣੀ ਲਓ, ਇੱਕ ਬੁੱਕ ਨੂਣ ਦਾ ਪਾ ਲਓ ਉਹਦੇ 'ਚ, ਹੋਰ ਨਹੀਂ ਜ਼ਿਆਦਾ ਆਈਟਮਾਂ ਨਹੀਂ ਪਾਉਣੀਆਂ, ਪਾ ਲਓ। ਪਾ ਕੇ ਉਹਦੇ ਅੰਦਰ ਦੇ ਦਿਓ। ਅੰਦਰ ਕਈ ਵੀਰ ਭਾਈ ਨਾਲ ਨਾ ਦੇ ਦਿੰਦੇ ਆ, ਜੇ ਨਾਲ ਨਾਲ ਜਿਹਨੂੰ ਜਾਣਕਾਰੀ ਆ ਨਾਲ ਨਾਲ ਮੂੰਹ ਫੜ ਕੇ ਉਹੀ ਦੇ ਸਕਦਾ। ਜੇ ਦੂਜਾ ਦਿੰਦਾ ਤਾਂ ਆਥੂ ਆ ਜਾਂਦਾ, ਆਥੂ ਆ ਜਾਂਦਾ ਤਾਂ ਕੀ ਆ, ਪਾਣੀ ਅੰਦਰ ਫੇਫੜਿਆਂ ਚਲਿਆ ਜਾਂਦਾ, ਫੇਫੜਿਆਂ ਚਲਿਆ ਜਾਂਦਾ। ਇੱਕ ਬਿਮਾਰੀ ਨੂੰ ਆਪਾਂ ਲੋਟ ਕਰਦੇ ਹਾਂ, ਦੂਜੀ ਬਿਮਾਰੀ ਆਪਣੇ ਕੋਲੇ ਖੜ੍ਹੀ ਹੋ ਜਾਂਦੀ ਆ। ਅਗਰ ਮੈਂਹ ਸੂਈ ਵੀ ਆ, ਫੇਫੜਿਆਂ 'ਚ ਪਾਣੀ ਚੱਲ ਗਿਆ, ਉਹਦੇ ਐਂਟੀਬਾਇਓਟਿਕ ਲੱਗਣਗੇ, ਐਂਟੀਬਾਇਓਟਿਕ ਲੱਗਣਗੇ, ਆਟੋਮੈਟਿਕ ਉਹਦਾ ਦੁੱਧ ਉੱਡ ਜੂਗਾ। ਆਪਾਂ ਕੀ ਕਰਨਾ ਹੈਗਾ, ਗੂਠੇ ਜਿੰਨੀ ਮੋਟੀ ਪਾਈਪ ਲੈ ਲਓ, ਕੋਈ ਵੀ ਘਰੇ ਵੀਰ ਭਾਈ ਦੇ ਪਾਈਪ ਪਈ ਹੁੰਦੀ ਆ, ਜਿਵੇਂ ਕਿ ਕੋਈ ਟਰੈਕਟਰ ਵਾਲੀ ਜਾਂ ਮਾਨੇ ਕੋਈ ਵੀ ਪਈ ਆ, ਉਹਨੂੰ ਤੁਸੀਂ ਮਤਲਬ ਜਦੋਂ ਮੂੰਹ ਫੜ ਕੇ ਇੱਥੋਂ ਤੱਕ ਗਲ ਤੱਕ ਲੈ ਆਉਂਗੇ ਤੇ ਉਹਦੇ ਮੂਹਰੇ ਕੀਪ ਲਾ ਲਓ, ਕੀਪ ਦੇ ਵਿੱਚ ਪਾ ਦਿਓ, ਗੜ ਗੜ ਕਰਕੇ ਉਹਦੇ ਅੰਦਰ ਚੱਲ ਜੂ। ਜਦੋਂ ਉਹਦੇ ਅੰਦਰ ਚੱਲ ਗਿਆ, ਇੱਕ ਦੇਸੀ ਫਾਰਮੂਲਾ ਆਪਣਾ ਦੇਸੀ ਜਗਾੜੂ ਜਗਾੜੂ ਕੰਮ ਕਰਨਾ। ਜਗਾੜੂ ਕੰਮ ਐ ਕਰਨਾ ਵੀ ਉਹਨੂੰ ਟਰਾਲੀ ਤੇ ਚੜ੍ਹਾ ਲਓ। ਜਿਸ ਜ਼ਿਮੀਂਦਾਰ ਕੋਲੇ ਟਰੈਕਟਰ ਆ ਤਾਂ ਟਰਾਲੀ ਤੇ ਚੜ੍ਹਾ ਲਓ, ਜੇ ਉਹਦੇ ਕੋਲੇ ਟਰਾਲੀ ਨਹੀਂ ਆ ਤਾਂ ਛੋਟਾ ਹਾਥੀ ਕਰ ਲਓ। ਕਮ ਸੇ ਕਮ ਦਸ ਕਿਲੋਮੀਟਰ ਜਾਓ ਤੇ ਦਸ ਕਿਲੋਮੀਟਰ ਵਾਪਸ ਆਓ, ਉਹਨੂੰ ਹੱਲਣ ਦਿਓ।
ਜਦੋਂ ਹੱਲੂਗੀ, ਆਟੋਮੈਟਿਕ ਬੰਨ ਖੁੱਲ ਜੂਗਾ। ਇਹ ਸੌ ਪਰਸੈਂਟ ਪਰਤਿਆਇਆ ਔਰ ਤਜਰਬਾ ਔਰ ਲਾਸਟ ਇਹ ਤਜਰਬਾ ਹੈ ਆਪਣਾ। ਇਹ ਮਤਲਬ ਇਹ ਜਮਾਂ ਸਿਰਾ ਅਖੀਰਲਾ ਇਹ ਤਜਰਬਾ ਹੈਗਾ। ਪਹਿਲਾਂ ਆਪਾਂ ਕੋਈ ਤੁੰਮੇ ਦੇ ਦਿੰਨੇ ਆ, ਕੋਈ ਖੱਟੀ ਲੱਸੀ ਦੇਈ ਜਾਂਦਾ, ਕੋਈ ਡਾਕਟਰੀ ਇਲਾਜ ਕਰਾਈ ਜਾਂਦਾ। ਇਹ ਖੀਰਲਾ ਟਾਹਲੀ ਵਾਲਾ ਜਿਹੜਾ ਫਾਰਮੂਲਾ ਪਰਤਿਆਇਆ ਵਾ ਔਰ ਹੰਢਾਇਆ ਵਾ, ਵਰਤਿਆ ਵਾ, ਇਹ ਤਰੀਕਾ ਹੈਗਾ। ਇਹ ਨੰਬਰ ਦੋ ਦੇ ਵਿੱਚ ਤੁਸੀਂ ਦੇਖ ਸਕਦੇ ਹੋਗੇ। ਇਹ ਅੱਜ ਦੀ ਜਾਣਕਾਰੀ। ਮੇਰਾ ਨਾਮ ਗੁਰਲਾਬ ਸਿੰਘ ਆ, ਨੰਬਰ ਸਕਰੀਨ ਤੇ ਆ। ਜਿਸ ਵੀਰ ਭਾਈ ਨੇ ਪੁੱਛਣਾ ਹੋਵੇ ਜਾਂ ਪਸ਼ੂਆਂ ਦੀ ਮੈਂ ਵੇਚ ਲਾਇ ਕਰਦਾ ਹੈਗਾ, ਕਿਸੇ ਨੇ ਕੋਈ ਗਾਂ ਮੱਝ ਖਰੀਦਣੀ ਹੋਵੇ ਜਾਂ ਵੇਚਣੀ ਹੋਵੇ ਇਸ ਨੰਬਰ ਦੇ ਉੱਤੇ, ਜਾਂ ਗਾਂ ਮੱਝ ਵੇਚਣ ਵਾਸਤੇ ਵੀਡੀਓ ਬਣਵਾਉਣੀ ਹੋਵੇ, ਤਾਂ ਮੈਨੂੰ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਮੇਰੇ ਨਾਲ ਵਾਸਤਾ ਕਾਇਮ ਕਰ ਸਕਦੇ ਹੋਗੇ। ਜਿਹੜਾ ਮੇਰੇ ਵੀਰ ਭਾਈ ਵੇਖਦੇ ਨੇ ਵੀਡੀਓ, ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਤੁਹਾਡਾ ਪਿਆਰ ਮਿਲਦਾ, ਜਦੋਂ ਤੁਹਾਡਾ ਪਿਆਰ ਮਿਲਦਾ ਮੈਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਣਾ, ਨਵੇਂ ਨਵੇਂ ਪਸ਼ੂ ਲੈ ਕੇ ਆਉਣਾ, ਪਸ਼ੂਆਂ ਨਾਲ ਜੁੜਨ ਦਾ ਇਸੇ ਕਰਕੇ ਹੀ ਪੁਰਾਣਾ ਇਹ ਦਵਾਈਆਂ ਬੂਟੀਆਂ ਉਹੀ ਦੱਸੂਗਾ ਜਿਨ੍ਹਾਂ ਨੂੰ ਇਹ ਪਸ਼ੂਆਂ ਨਾਲ ਪਿਆਰ ਆ, ਔਰ ਦੱਸਦਾ ਵੀ ਮੈਂ ਉਹੀ ਆ ਜਿਹੜੀਆਂ ਮੈਨੂੰ ਜਾਣਕਾਰੀ ਆ। ਮੈਂ ਕੋਈ ਯੂਟਿਊਬ ਤੋਂ ਇਕੱਠੀਆਂ ਕਰਕੇ ਨਹੀਂ ਦਿੰਦਾ ਜਾਂ ਕਿਸੇ ਦੀ ਮਰਜ਼ੀ ਨਾਲ ਨਹੀਂ ਦਿੰਦਾ। ਮੈਂ ਉਹੋ ਜਿਹੀਆਂ ਦਿੰਦਾ ਵੀ ਨੁਕਸਾਨ ਨਾ ਹੋਵੇ ਔਰ ਸਹੀ ਤੇ ਵਧੀਆ ਹੋਣ ਤੇ ਉਹਦਾ ਰਿਜ਼ਲਟ ਵੀ ਅੱਛਾ ਮਿਲੇ। ਜੇ ਰਿਜ਼ਲਟ ਅੱਛਾ ਮਿਲਦਾ ਤਾਂ ਮੈਂ ਇੱਕ ਵੀਡੀਓ ਬਣਾਈ, ਹੁਣ ਮੈਂ ਇਹਦੇ ਦੂਜੇ ਤੋਂ ਵੀਡੀਓ ਬਣਾਈ ਆ। ਗੁਰਲਾਬ ਸਿੰਘ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।